ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਅ, ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਅ, ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਅ, ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਅ, ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਅ, ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਅ, ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On Air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On Air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On Air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ, ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਅ, ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਅ, ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On Air ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਡੀਆਈਜੀ ਨੇ ਵੀ ਇਹ ਗੱਲ ਕਹੀ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਬੀਤੀ ਰਾਤ ਰਜਿੰਦਰ ਕੁਮਾਰ ਪੱਪੂ ਜੈਂਤੀਪੁਰ ਹੋਣਾ ਦੇ ਘਰ ਧਮਾਕਾ ਹੋਇਆ ਹੈ। ਇਹ ਪਰਿਵਾਰ ਵੱਡਾ ਸ਼ਰਾਬ ਕਾਰੋਬਾਰੀ ਹੈ ਔਰ ਸਿਆਸਤ ਦੇ ਨਾਲ ਜੁੜਿਆ ਹੋਇਆ ਹੈ। ਕੁਝ ਸਮਾਂ ਪਹਿਲਾਂ ਹੀ ਰਜਿੰਦਰ ਕੁਮਾਰ ਪੱਪੂ ਹੋਣਾ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਸੁਪੁੱਤਰ ਅਮਨਦੀਪ ਜੈਂਤੀਪੁਰ ਅਤੇ ਅਮਨਦੀਪ ਜੈਂਤੀਪੁਰ ਦੇ ਭਰਾ ਸੰਦੀਪ ਜੈਂਤੀਪੁਰ ਸਾਰਾ ਕਾਰੋਬਾਰ ਦੇਖਦੇ ਆ ਔਰ ਅਮਨਦੀਪ ਜੈਂਤੀਪੁਰ ਕਾਂਗਰਸ ਦੇ ਨਾਲ ਜੁੜੇ ਹੋਏ ਨੇ। ਤਸਵੀਰ ਹੈ ਕਿ ਇਹ ਘਰ ਦੇ ਵਿੱਚ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਅ, ਜੋ ਸੀ ਉਹ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ, ਲੇਕਿਨ ਮਾਲੀ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਟੁੱਟੇ ਨੇ ਔਰ ਸ਼ੀਸ਼ੇ ਟੁੱਟਣ ਦੇ ਨਾਲ ਅ, ਜੋ ਸੀ ਖੱਡਾ ਪੈ ਗਿਆ। ਔਰ ਡੀਆਈਜੀ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਜਿਹੜਾ ਧਮਾਕਾ ਹੋਇਆ ਹੈ ਉਸ ਨੂੰ ਅ, ਬੜਾ ਗੰਭੀਰਤਾ ਦੇ ਨਾਲ ਲਿਆ ਜਾਏਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਪਹਿਲਾਂ ਵੀ ਜਿੰਨੇ ਧਮਾਕੇ ਹੋਏ ਨੇ ਉਹਨਾਂ ਦੇ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ। ਇਸ ਤੋਂ ਇਲਾਵਾ ਅ, ਜੇ ਇਸ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਵੀ ਕਈ ਵਿਦੇਸ਼ 'ਚ ਬੈਠੇ ਗੈਂਗਸਟਰਾਂ ਵੱਲੋਂ ਥ੍ਰੈਟਸ ਆਈਆਂ ਸਨ। ਸਿਕਿਉਰਿਟੀ ਵੀ ਮੌਜੂਦ ਹੈ, ਪਰ ਹੈਰਾਨੀ ਦੀ ਗੱਲ ਹੈ ਕਿ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਬੇਖੌਫ ਦਹਿਸ਼ਤਗਰਦ ਆਉਂਦੇ ਨੇ, ਧਮਾਕਾ ਕਰਦੇ ਨੇ ਔਰ ਚਲੇ ਜਾਂਦੇ ਨੇ। ਬਿਲਕੁਲ ਇਹ ਪਰਿਵਾਰ ਨਾਮਵਰ ਪਰਿਵਾਰ ਹੈ, ਫਿਰ ਵੀ ਦਹਿਸ਼ਤਗਰਦਾਂ ਨੇ ਜਰਾ ਵੀ ਇਸ ਪਰਿਵਾਰ ਦੇ ਵੱਲ ਅ, ਜੇ ਕਿਹਾ ਜਾਵੇ ਤਾਂ ਬੇਖੌਫ ਹੋ ਕੇ ਧਮਾਕਾ ਕੀਤਾ। ਪਹਿਲਾਂ ਵੀ ਕਈ ਥ੍ਰੈਟਸ ਨੇ। ਜੇ ਇੱਕ ਪੋਸਟ ਦੀ ਗੱਲ ਕੀਤੀ ਜਾਵੇ, ਰੋਜ਼ਾਨਾ ਅ, ਕਿਹਾ ਜਾਵੇ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਜਿਸ ਵਿੱਚ ਇਹ ਗੱਲ ਹੈਪੀ ਪਸ਼ੀਆਂ ਜੋ ਸੀ ਉਸਨੇ ਜ਼ਿੰਮੇਵਾਰੀ ਲਈ। On Air ਇਸ।